ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਅੱਜ ਕਲੀਅਰ ਕਰ ਦੇਗਾ ਅਸਲ ਦੇ ਵਿੱਚ ਫੈਕਟ ਕੀ ਨੇ। ਕੀ ਲੱਗਦਾ ਹੈ ਕਿ ਉਹ ਫੈਕਟ ਸੰਗਤ ਦੇ ਸਾਹਮਣੇ ਪਹਿਲਾਂ ਰੱਖਣੇ ਚਾਹੀਦੇ ਸੀ? ਜਿਸ ਤਰੀਕੇ ਦੇ ਨਾਲ ਰਿਪੋਰਟ ਜਨਤਕ ਨਹੀਂ ਹੋਈ, ਇੰਨੇ ਸਾਲਾਂ ਬਾਅਦ ਇਹ ਚੀਜ਼ਾਂ ਖੁੱਲ੍ਹ ਰਹੀਆਂ, ਅਕਾਲੀ ਦਲ ਨੂੰ ਹੁਣ ਫੈਕਟ ਸਾਹਮਣੇ ਰੱਖਣੇ ਪੈ ਰਹੇ ਆ, ਆਪਣਾ ਸੱਚ ਦੱਸਣਾ ਪੈ ਰਿਹਾ, ਕਿ ਇਹ ਪਹਿਲਾਂ ਹੀ ਰੱਖ ਦੇਣੀਆਂ ਚਾਹੀਦੀਆਂ ਸੀ ਕਿ ਇਹ ਫੈਕਟ ਹੈ, ਇਸ ਅਧੀਨ ਇਹ ਜਥੇਦਾਰ ਸਾਹਿਬ ਨਾਲ ਇਹ ਚੀਜ਼ਾਂ ਹੋਈਆਂ?
ਪੁੱਛਣਾ ਚਾਹੁੰਦਾ, ਜਿਨ੍ਹਾਂ ਨੇ ਇਹ ਫੈਕਟ ਹੁਣ ਸਾਹਮਣੇ ਲਿਆਂਦੇ, ਪਹਿਲੇ ਕਿਉਂ ਨਹੀਂ ਲਿਆਂਦੇ? ਇਹ ਫੈਕਟ ਇਹਨਾਂ ਨੇ ਕਿਉਂ 10 ਸਾਲ ਜਾਂ 20 ਸਾਲ ਜਾਂ 15 ਸਾਲ ਦੱਬ ਕੇ ਰੱਖੇ?
ਵੀ ਦੋਸ਼ ਲੱਗ ਰਹੇ ਨੇ ਕਿ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀਗੀ, ਪਰ ਉਸ ਵੇਲੇ ਜਿਹੜਾ ਤਸ਼ੱਦਦ ਹੋਇਆ ਉਹ ਸਿੱਖ ਕੌਮ ਦੇ ਕਾਲਜੇ ਵਲੂੰਧਰ ਕੇ ਰੱਖ ਰਹੀ ਹੈ।
ਲੇਕਿਨ ਮੈਂ ਸਮਝਦਾ ਕਿ ਇਹ ਘਰ ਘਰ ਦੇ ਵਿੱਚ ਵਰਤਿਆ ਸੀ। ਜੇ 25,000 ਬੱਚਾ ਇੱਥੋਂ ਦੀ ਪੰਜਾਬ ਦਾ ਖਤਮ ਕੀਤਾ ਗਿਆ, ਤੇ ਜਿਸ ਤਰੀਕੇ ਨਾਲ ਕਾਉਂਕੇ ਸਾਹਿਬ ਨਾਲ ਹੋਏ, ਇਸੇ ਤਰੀਕੇ ਨਾਲ ਉਹਨਾਂ ਨਾਲ ਹੋਇਆ ਸੀਗਾ। ਜਿਹੜੇ ਇਹਦੇ ਫੈਕਟਸ ਨੇ, ਜਿਹੜੇ ਅੱਜ ਅਕਾਲੀ ਦਲ ਨੂੰ ਕਾਰਨਰ ਕਰਦੇ ਪਏ ਜਾਂ ਘਿਰਦੇ ਪਏ ਆ, ਮੈਂ ਸਮਝਦਾ ਕਿ ਅੱਜ ਪ੍ਰੈਸ ਕਾਨਫਰੰਸ ਜ਼ਰੂਰ ਕਰੇਗਾ। ਅਸੀਂ ਕੋਰ ਕਮੇਟੀ ਦੇ ਇਹਦੇ 'ਚ ਬੜੀ ਲੰਬੀ ਡਿਸਕਸ਼ਨ ਹੋਈ ਹੈ, ਮੈਂ ਉਸ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਅਕਾਲੀ ਦਲ ਆਪਣਾ ਜਵਾਬ ਆਪ ਖੁਦ ਦੇਗਾ। ਮੈਂ ਸਮਝਦਾ ਫੈਕਟਸ ਕੁਝ ਹੋਰ ਨੇ, ਦਿਖਾਏ ਕੁਝ ਹੋਰ ਜਾ ਰਹੇ ਨੇ। ਦੇਖੋ, ਇਹਦੇ ਟਾਈਮਿੰਗ ਦੇਖਣੇ ਚਾਹੀਦੇ ਆ ਕਿ ਮੇਰੇ ਉੱਤੇ ਤਾਂ NSA ਵੀ ਲੱਗਾ, ਮੇਰੇ ਤੇ ਬੰਬ ਕੇਸ ਵੀ ਪਏ, ਟਰਾਂਜ਼ਿਸਟਰ ਬੰਬ 'ਚ ਵੀ ਮੈਨੂੰ ਅਰੈਸਟ ਕਰਕੇ ਲੈ ਗਏ, ਮੇਰੇ ਤੇ ਥਰਡ ਡਿਗਰੀ ਟੌਰਚਰ ਵੀ ਕੀਤੇ ਗਏ, ਉਹ ਸਾਰੀ ਚੀਜ਼ ਬਰਦਾਸ਼ਤ ਕੀਤੀ। ਗੋਲਡਨ ਟੈਂਪਲ ਐਕਸ਼ਨ ਖਤਮ ਹੁੰਦਾ 6 ਜੂਨ ਨੂੰ, 7 ਜੂਨ ਨੂੰ ਮੇਰੀ ਤੇ ਸੰਤ ਭਿੰਡਰਾਂਵਾਲੇ ਦੀ ਫੋਟੋ ਇੰਡੀਅਨ ਐਕਸਪ੍ਰੈਸ 'ਚ ਫਰੰਟ ਪੇਜ ਤੇ ਆਂਦੀ ਹੈ। ਫੋਟੋ ਨੇ ਮੇਰਾ ਮਤਲਬ ਜੋ ਮੇਰੇ ਨਾਲ ਕਰ ਸਕਦੇ ਸੀ, 23 ਸਾਲ ਦੀ ਮੇਰੀ ਉਮਰ ਸੀਗੀ, ਉਹ ਸਰਕਾਰਾਂ ਨੇ ਮੇਰੇ ਨਾਲ ਕੀਤਾ। ਅੱਜ ਜਿਹੜਾ ਹੈ, ਅੱਜ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਇੱਕ ਮੁਹਾਜ਼ ਜਿਹਾ ਛਿੜਿਆ ਹੋਇਆ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਦੇ, ਗੁਰਦੇਵ ਸਿੰਘ ਕਾਉਂਕੇ ਹੋਰਾਂ ਦੀ ਲਗਾਤਾਰ ਖਬਰਾਂ ਚੱਲ ਰਹੀਆਂ ਨੇ, ਆਵਾਜ਼ ਉਠਾਈ ਜਾ ਰਹੀ ਹੈ। ਇਹ ਵੀ ਦੋਸ਼ ਲੱਗ ਰਹੇ ਨੇ ਕਿ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀਗੀ, ਪਰ ਉਸ ਵੇਲੇ ਜਿਹੜਾ ਤਸ਼ੱਦਦ ਹੋਇਆ ਉਹ ਸਿੱਖ ਕੌਮ ਦੇ ਕਾਲਜੇ ਵਲੂੰਧਰ ਕੇ ਰੱਖ ਰਹੀ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵਕਤ ਮਨਜੀਤ ਸਿੰਘ GK ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਉਸ ਵੇਲੇ ਜਿਹੜੀਆਂ ਚੀਜ਼ਾਂ ਹੋਈਆਂ ਸੀਗੀਆਂ, ਅਕਾਲੀ ਦਲ ਦੇ ਉੱਤੇ ਜਿਹੜੇ ਦੋਸ਼ ਲੱਗ ਰਹੇ ਨੇ ਉਹ ਕਿਸ ਤਰੀਕੇ ਨਾਲ ਦੇਖ ਰਹੇ ਨੇ। GK ਸਾਹਿਬ, ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਜਥੇਦਾਰ ਕਾਉਂਕੇ ਸਾਹਿਬ ਹੋਰਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਨਾਲ ਜਿਹੜਾ ਤਸ਼ੱਦਦ ਹੋਇਆ, ਪਹਿਲਾਂ ਤਾਂ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਉਤੋਂ ਫਿਰ ਸਵਾਲ ਉੱਠੇ ਜਾ ਰਹੇ ਨੇ, ਸਿੱਖ ਸੰਗਤ ਸਵਾਲ ਚੁੱਕ ਰਹੀ ਹੈ ਕਿ ਇਸ ਤਰੀਕੇ ਦੇ ਨਾਲ ਅਕਾਲੀ ਦਲ ਸੀਗਾ, ਭਾਈਵਾਲ, ਸਾਰੀ ਚੀਜ਼ਾਂ ਸੀਗੀਆਂ, ਪਰ ਇਹ ਚੀਜ਼ਾਂ ਹੋ ਗਈਆਂ ਫਿਰ ਉਹਨਾਂ ਦੇ ਰਹਿੰਦੇ।
ਮੈਂ ਸਮਝਦਾ ਵਾਂ ਕਿ ਜਿਹੜਾ ਇਹ ਹੋਇਆ ਤਸ਼ੱਦਦ, ਇਹ ਬਹੁਤ ਮਾੜਾ ਹੋਇਆ। ਜਥੇਦਾਰ ਕਾਉਂਕੇ ਸਾਹਿਬ ਦਾ ਅੱਜ ਆਪਣੇ ਸਾਹਮਣੇ ਆਇਆ ਹੈ, ਲੇਕਿਨ ਮੈਂ ਸਮਝਦਾ ਕਿ ਇਹ ਘਰ ਘਰ ਦੇ ਵਿੱਚ ਵਰਤਿਆ ਸੀ। ਜੇ 25,000 ਬੱਚਾ ਇੱਥੋਂ ਦੀ ਪੰਜਾਬ ਦਾ ਖਤਮ ਕੀਤਾ ਗਿਆ, ਤੇ ਜਿਸ ਤਰੀਕੇ ਨਾਲ ਕਾਉਂਕੇ ਸਾਹਿਬ ਨਾਲ ਹੋਏ, ਇਸੇ ਤਰੀਕੇ ਨਾਲ ਉਹਨਾਂ ਨਾਲ ਹੋਇਆ ਸੀਗਾ। ਦੂਜੀ ਗੱਲ, ਜਿਹੜੇ ਇਹਦੇ ਫੈਕਟਸ ਨੇ, ਜਿਹੜੇ ਅੱਜ ਅਕਾਲੀ ਦਲ ਨੂੰ ਕਾਰਨਰ ਕਰਦੇ ਪਏ ਜਾਂ ਘਿਰਦੇ ਪਏ ਆ, ਮੈਂ ਸਮਝਦਾ ਕਿ ਅੱਜ ਪ੍ਰੈਸ ਕਾਨਫਰੰਸ ਜ਼ਰੂਰ ਕਰੇਗਾ। ਅਸੀਂ ਕੋਰ ਕਮੇਟੀ ਦੇ ਇਹਦੇ 'ਚ ਬੜੀ ਲੰਬੀ ਡਿਸਕਸ਼ਨ ਹੋਈ ਹੈ, ਮੈਂ ਉਸ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਅਕਾਲੀ ਦਲ ਆਪਣਾ ਜਵਾਬ ਆਪ ਖੁਦ ਦੇਗਾ। ਮੈਂ ਸਮਝਦਾ ਫੈਕਟਸ ਕੁਝ ਹੋਰ ਨੇ, ਦਿਖਾਏ ਕੁਝ ਹੋਰ ਜਾ ਰਹੇ ਨੇ।
GK ਸਾਹਿਬ, ਕੁਝ ਜ਼ਿਹਨ ਦੇ ਵਿੱਚ ਹੋਏਗਾ ਕਿ ਉਸ ਵੇਲੇ ਜਿਹੜੀਆਂ ਚੀਜ਼ਾਂ ਹੋ ਰਹੀਆਂ ਸੀਗੀਆਂ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਸੀਗੇ, ਉਹਨਾਂ ਨੂੰ ਤੁਸੀਂ ਬਹੁਤ ਨੇੜਿਓਂ ਤੋਂ ਚੀਜ਼ਾਂ ਤੋਂ ਦੇਖਿਆ, ਪਿੰਡੇ ਤੇ ਵੀ ਹੰਢਾਈਆਂ ਨੇ। ਤੁਹਾਨੂੰ ਕੀ ਲੱਗਦਾ ਕਿ ਉਸ ਨੂੰ ਪਰਸਨਲ ਐਂਗਲ ਦੇ ਕੇ ਇਸ ਨੂੰ ਕੀਤਾ ਜਾ ਰਿਹਾ ਜਾਂ ਫਿਰ ਇਸ ਦੇ ਵਿੱਚ ਕੋਈ ਹੋਰ ਚੀਜ਼ ਹੈ?
ਦੇਖੋ, ਇਹਦੇ ਟਾਈਮਿੰਗ ਦੇਖਣੇ ਚਾਹੀਦੇ ਆ ਕਿ ਮੇਰੇ ਉੱਤੇ ਤਾਂ NSA ਵੀ ਲੱਗਾ, ਮੇਰੇ ਤੇ ਬੰਬ ਕੇਸ ਵੀ ਪਏ, ਟਰਾਂਜ਼ਿਸਟਰ ਬੰਬ 'ਚ ਵੀ ਮੈਨੂੰ ਅਰੈਸਟ ਕਰਕੇ ਲੈ ਗਏ ਸੀਗੇ। ਅਸੀਂ ਇਹ ਸਾਰਾ ਕੁਝ ਹੰਢਾਇਆ, ਝੂਠੇ ਕੇਸ ਪਏ ਸੀ ਸਾਡੇ ਤੇ, ਥਰਡ ਡਿਗਰੀ ਟੌਰਚਰ ਵੀ ਕੀਤੇ ਗਏ, ਉਹ ਸਾਰੀ ਚੀਜ਼ ਬਰਦਾਸ਼ਤ ਕੀਤੀ, ਲੇਕਿਨ ਕਿਸਮਤ ਚੰਗੀ ਸੀ ਕਿ ਅਸੀਂ ਬਚ ਕੇ ਨਿਕਲ ਆ ਗਏ। ਜਿੱਦਣ ਗੋਲਡਨ ਟੈਂਪਲ ਐਕਸ਼ਨ ਖਤਮ ਹੁੰਦਾ 6 ਜੂਨ ਨੂੰ, 7 ਜੂਨ ਨੂੰ ਮੇਰੀ ਤੇ ਸੰਤ ਭਿੰਡਰਾਂਵਾਲੇ ਦੀ ਫੋਟੋ ਇੰਡੀਅਨ ਐਕਸਪ੍ਰੈਸ 'ਚ ਫਰੰਟ ਪੇਜ ਤੇ ਆਂਦੀ ਹੈ, ਹੈਡਲਾਈਨ ਲੱਗੀ ਹੈ "Bhindranwala dead body found in Akal Takht." ਉਹ ਫੋਟੋ ਨੇ ਮੇਰਾ ਮਤਲਬ ਜੋ ਮੇਰੇ ਨਾਲ ਕਰ ਸਕਦੇ ਸੀ, 23 ਸਾਲ ਦੀ ਮੇਰੀ ਉਮਰ ਸੀਗੀ, ਉਹ ਸਰਕਾਰਾਂ ਨੇ ਮੇਰੇ ਨਾਲ ਕੀਤਾ। ਮੈਂ ਸਮਝਦਾ ਕਿ ਤਸ਼ੱਦਦ ਉਸ ਵੇਲੇ ਬਹੁਤ ਹੋਇਆ, ਲੇਕਿਨ ਅੱਜ ਜਿਹੜਾ ਹੈ, ਅੱਜ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਇੱਕ ਮੁਹਾਜ਼ ਜਿਹਾ ਛਿੜਿਆ ਹੋਇਆ, ਜਿਹਦੇ ਬਾਰੇ ਡਿਟੇਲ ਅੱਜ ਤੁਹਾਡੇ ਸਾਹਮਣੇ ਆਏਗੀ। ਤੁਸੀਂ ਆਪ ਉਸ ਚੀਜ਼ ਨੂੰ ਦੇਖੋਗੇ ਕਿ ਜੋ ਸਿਰਜਿਆ ਜਾ ਰਿਹਾ ਮਾਹੌਲ, ਫੈਕਟਸ ਉਸ ਤੋਂ ਉਲਟ ਨੇ। ਮੈਂ ਸਮਝਦਾ ਕਿ ਸਾਰੀ ਸੰਗਤ ਨੂੰ, ਸਾਰੀ ਕੌਮ ਨੂੰ ਇਹ ਫੈਕਟਸ ਜਿਹੜੇ ਨੇ ਇਹ ਪੜ੍ਹਨੇ ਚਾਹੀਦੇ ਨੇ, ਸਮਝਣੇ ਚਾਹੀਦੇ ਨੇ ਔਰ ਉਸ ਵੇਲੇ ਅਕਾਲੀ ਦਲ ਦਾ ਕੀ ਰੋਲ ਸੀਗਾ, ਇਹ ਤੁਹਾਡੇ ਸਾਹਮਣੇ ਆਊਗਾ।
GK ਸਾਹਿਬ, ਕੁਝ ਇਹ ਵੀ ਜ਼ਿਹਨ ਦੇ ਵਿੱਚ ਆ ਰਿਹਾ ਕਿ ਜਦੋਂ ਉਹ ਚੀਜ਼ਾਂ ਹੋ ਰਹੀਆਂ ਸੀਗੀਆਂ, ਜਦੋਂ ਤੁਹਾਡੇ ਤੱਕ ਕੋਈ ਖਬਰ ਪਹੁੰਚੀ ਹੋਊਗੀ ਜਥੇਦਾਰ ਸਾਹਿਬ ਬਾਰੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਤਸ਼ੱਦਦ ਕਰ ਕਰਕੇ ਸ਼ਹੀਦ ਕਰ ਦਿੱਤਾ ਗਿਆ, ਸਤਲੁਜ ਦੇ ਵਿੱਚ ਬਹਾ ਦਿੱਤੇ ਗਏ ਉਹਨਾਂ ਨੂੰ, ਖਬਰ ਪਹੁੰਚੀ ਸੀ ਤੁਹਾਡੇ ਤੱਕ ਕਿ ਉਸ ਵੇਲੇ ਕੀ ਬੀਤ ਰਹੀ ਸੀਗੀ ਜ਼ਿਹਨ ਦੇ ਵਿੱਚ ਕਿ ਇਹ ਚੀਜ਼ ਕੀ ਹੋ ਗਈ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਸੇਫ ਨਹੀਂ ਹੈਗੇ?
ਮੈਂ ਸਮਝਦਾ ਕਿ ਬਹੁਤ ਗੁੱਸਾ ਔਰ ਬਹੁਤ ਇਹ ਸਾਰਾ ਕੁਝ ਜ਼ਿਹਨ ਦੇ ਵਿੱਚ ਆਇਆ। ਔਰ ਦੂਜੀ ਗੱਲ ਇਹ ਕਿ ਇਹ ਸੁਣੀ ਸੁਣਾਈ ਗੱਲਾਂ ਨਹੀਂ, ਅਸੀਂ ਤੇ ਆਪ ਆਪਣੇ ਸੱਜੇ ਖੱਬੇ ਦੇਖਦੇ ਰਹੇ ਹਾਂ, ਸਾਡੇ ਨਾਲ ਵੀ ਇਹੀ ਹਾਲਾਤ ਹੋਏ ਨੇ। ਕਿਸਮਤ ਚੰਗੀ ਕਿ ਅਸੀਂ ਨਹੀਂ ਮਰੇ, ਹੋ ਸਕਦਾ ਸਾਡਾ ਵੀ ਕਿਤੇ ਨਾ ਕਿਤੇ ਐਨਕਾਊਂਟਰ ਹੋ ਜਾਂਦਾ। ਮੈਂ ਸਮਝਦਾ ਕਿ ਅਸੀਂ ਇਸ ਦਹਾਕਿਆਂ ਦੇ ਵਿੱਚੋਂ ਨਿਕਲੇ ਸੀਗੇ ਔਰ ਇਹ ਇਨਹਿਊਮਨ ਟਰੀਟਮੈਂਟ ਜਿਹੜਾ ਕਾਉਂਕੇ ਸਾਹਿਬ ਨਾਲ ਹੋਇਆ, ਇਹਦੀ ਟੋਟਲ ਨਿਖੇਧੀ ਕਰਦੇ ਹਾਂ।
ਤੁਹਾਡੀ ਕਦੇ ਮੁਲਾਕਾਤ ਹੋਈ ਸੀਗੀ ਕਾਉਂਕੇ ਸਾਹਿਬ ਹੋਰਾਂ ਦੇ ਨਾਲ? ਕਦੇ ਗੱਲਬਾਤ ਹੋਈ ਕੀਤੀ ਹੋਵੇ, ਕੋਈ ਅਜਿਹੀ ਗੱਲ ਤੁਹਾਨੂੰ ਕਹੀ ਹੋਵੇ ਉਹਨਾਂ ਨੇ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਇਹਨਾਂ ਦੇ ਉੱਤੇ ਠੱਲ ਪਾਉਣੀ ਚਾਹੀਦੀ ਹੈ, ਭਾਵੇਂ ਸਰਕਾਰ ਪੰਜਾਬ ਦੀ ਹੈ ਜਾਂ ਕੇਂਦਰ ਦੀ ਹੈ?
ਮੇਰੀ ਕਦੀ ਕਾਉਂਕੇ ਸਾਹਿਬ ਨਾਲ ਮੁਲਾਕਾਤ ਨਹੀਂ ਹੋਈ। ਮੇਰਾ ਉਸ ਵੇਲੇ ਸੰਤ ਭਿੰਡਰਾਂਵਾਲਿਆਂ ਦੇ ਨਾਲ ਰਾਬਤਾ ਹੁੰਦਾ ਸੀਗਾ, ਉਹਨਾਂ ਦੇ ਨਾਲ ਜਿਹੜੇ ਸਾਥੀ ਸੀ, ਭਾਈ ਅਮਰੀਕ ਸਿੰਘ ਹੋ ਜਾਣ, ਜਿਹੜੇ ਸੰਤ ਸੁਜਾਨ ਸਿੰਘ ਹੋ ਜਾਣ, ਇਹਨਾਂ ਦੇ ਨਾਲ ਮੇਰਾ ਰਾਬਤਾ ਹੁੰਦਾ ਸੀਗਾ। ਮੈਂ ਸਮਝਦਾ ਜਾਂ ਲੌਂਗੋਵਾਲ ਸਾਹਿਬ ਅਕਾਲੀ ਦਲ ਦੇ ਪ੍ਰਧਾਨ ਸੀਗੇ, ਉਹਨਾਂ ਨਾਲ ਮੇਰਾ ਰਾਬਤਾ ਹੁੰਦਾ ਸੀ। ਕਾਉਂਕੇ ਸਾਹਿਬ ਨਾਲ ਮੇਰੀ ਨਾ ਕਦੀ ਮੁਲਾਕਾਤ ਹੋਈ, ਨਾ ਕਦੀ ਜ਼ਿਕਰ ਹੋਇਆ।
ਅਖੀਰਲਾ ਸਵਾਲ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਅੱਜ ਕਲੀਅਰ ਕਰ ਦੇਗਾ ਅਸਲ ਦੇ ਵਿੱਚ ਫੈਕਟ ਕੀ ਨੇ, ਕੀ ਲੱਗਦਾ ਹੈ ਕਿ ਉਹ ਫੈਕਟ ਸੰਗਤ ਦੇ ਸਾਹਮਣੇ ਪਹਿਲਾਂ ਰੱਖਣੇ ਚਾਹੀਦੇ ਸੀ? ਜਿਸ ਤਰੀਕੇ ਦੇ ਨਾਲ ਰਿਪੋਰਟ ਜਨਤਕ ਨਹੀਂ ਹੋਈ, ਇੰਨੇ ਸਾਲਾਂ ਬਾਅਦ ਇਹ ਚੀਜ਼ਾਂ ਖੁੱਲ੍ਹ ਰਹੀਆਂ ਨੇ ਕਿ ਅਕਾਲੀ ਦਲ ਨੂੰ ਹੁਣ ਫੈਕਟ ਸਾਹਮਣੇ ਰੱਖਣੇ ਪੈ ਰਹੇ ਆ, ਆਪਣਾ ਸੱਚ ਦੱਸਣਾ ਪੈ ਰਿਹਾ, ਕਿ ਪਹਿਲਾਂ ਹੀ ਰੱਖ ਦੇਣੀਆਂ ਚਾਹੀਦੀਆਂ ਸੀ ਕਿ ਇਹ ਫੈਕਟ ਹੈ, ਇਸ ਅਧੀਨ ਇਹ ਜਥੇਦਾਰ ਸਾਹਿਬ ਨਾਲ ਇਹ ਚੀਜ਼ਾਂ ਹੋਈਆਂ?
ਮੈਂ ਪੁੱਛਣਾ ਚਾਹੁੰਦਾ, ਜਿਨ੍ਹਾਂ ਨੇ ਇਹ ਫੈਕਟ ਹੁਣ ਸਾਹਮਣੇ ਲਿਆਂਦੇ, ਪਹਿਲੇ ਕਿਉਂ ਨਹੀਂ ਲਿਆਂਦੇ? ਇਹ ਫੈਕਟ ਇਹਨਾਂ ਨੇ ਕਿਉਂ 10 ਸਾਲ ਜਾਂ 20 ਸਾਲ ਜਾਂ 15 ਸਾਲ ਦਬ ਕੇ ਰੱਖੇ? ਅਕਾਲੀ ਦਲ ਤੇ ਅੱਜ ਕਲੀਅਰ ਕਰ ਦੂਗਾ। ਤੁਹਾਨੂੰ ਸ਼ਾਇਦ ਰਿਪੋਰਟ ਵੀ ਪਤਾ, ਰਿਪੋਰਟ ਕੀ ਹੈ। ਮੈਂ ਆਪਣੇ ਮੂੰਹ ਕੁਝ ਨਹੀਂ ਕਹਿਣਾ ਚਾਹੁੰਦਾ, ਅੱਜ ਤੁਹਾਨੂੰ ਆਪਣੇ ਆਪ ਅਕਾਲੀ ਦਲ ਦੱਸੂਗਾ ਰਿਪੋਰਟ ਕੀ ਹੈ।
ਜੀ,
ਰਿਪੋਰਟ ਦੇ ਵਿੱਚ ਕੀ ਲਿਖਿਆ ਇਸ ਸਾਹਮਣੇ ਆਏਗੀ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਆਪਣੇ ਆਪ ਚਾਨਣਾ ਹੋਊਗਾ। ਮੈਂ ਸਮਝਦਾ ਉਹਦੇ ਬਾਅਦ ਨਾ ਫਿਰ ਇਹ ਐਂਗਲ ਲੈ ਕੇ ਨਾ ਦੱਸਣਾ ਕਿ ਜਿਹੜੀਆਂ ਤਾਕਤਾਂ ਅਕਾਲੀ ਦਲ ਨੂੰ ਖਤਮ ਕਰਨਾ ਚਾਹ ਰਹੀਆਂ ਨੇ, ਉਸ ਐਂਗਲ ਤੋਂ ਨਾ ਸੋਚੋ। ਇੱਕ ਨਾਰਮਲ ਬੰਦਾ ਹੋ ਕੇ ਸੋਚਣਾ ਕਿ ਆਹ ਰਿਪੋਰਟ ਹੈ, ਰਿਪੋਰਟ ਦੇ ਵਿੱਚ ਕੀ ਲਿਖਿਆ ਗਿਆ ਸੀ, ਕਿ ਤਿਵਾੜੀ ਸਾਹਿਬ ਨੇ ਕੀ ਰਿਪੋਰਟ ਦਿੱਤੀ ਸੀਗੀ ਔਰ ਰਿਪੋਰਟ ਕਾਉਂਕੇ ਸਾਹਿਬ ਦੇ ਕਤਲ ਦੇ ਹੱਕ 'ਚ ਵੀ ਸੀਗੀ ਕਿ ਨਹੀਂ ਸੀਗੀ। ਇਹ ਸਾਰੀ ਚੀਜ਼ਾਂ ਤੁਹਾਡੇ ਸਾਹਮਣੇ ਆਉਣਗੀਆਂ।
ਜੀ, ਬਹੁਤ ਸ਼ੁਕਰੀਆ। ManjitSinghGK ਸਾਡੇ ਨਾਲ ਸੀਗੇ। ਸਾਫ਼ ਤੌਰ ਤੇ ਇਹਨਾਂ ਨੇ ਕਹਿ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਇਹ ਰਿਪੋਰਟ ਜਨਤਕ ਹੋਈ ਹੈ, ਰਿਪੋਰਟ ਦੇ ਵਿੱਚ ਅਸਲ ਦੇ ਵਿੱਚ ਗੱਲਾਂ ਕੀ ਸੀਗੀਆਂ ਉਹ ਅਕਾਲੀ ਦਲ ਹੁਣ ਕਲੀਅਰ ਕਰੇਗਾ। ਅਸਲ ਦੇ ਵਿੱਚ ਉਸ ਵੇਲੇ ਚੀਜ਼ਾਂ ਕੀ ਹੋਈਆਂ ਸੀਗੀਆਂ, ਕੀ ਫੈਕਟ ਸੀਗੇ, ਕਿਉਂਕਿ ਉਸ ਤੋਂ ਬਾਅਦ ਜਿਵੇਂ ਕਿਹਾ ਜਾ ਰਿਹਾ ਕਿ ਸਵਾਲ ਵੀ ਇਹੀ ਸੀਗਾ ਕਿ ਇੰਨਾ ਸਮਾਂ ਕਿਉਂ ਲੱਗ ਗਿਆ, ਇੰਨੇ ਸਮੇਂ ਬਾਅਦ ਅਕਾਲੀ ਦਲ ਆਪਣਾ ਸਪਸ਼ਟੀਕਰਨ ਕਿਉਂ ਦੇ ਰਿਹਾ, ਆਪਣਾ ਕਿਉਂ ਫੈਕਟ ਸਾਹਮਣੇ ਰੱਖ ਰਿਹਾ। ਉਹ ਵੀ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਇਹ ਗੱਲ ਸਾਹਮਣੇ ਲਿਆਤੀ ਹੈ ਉਹਨਾਂ ਨੂੰ ਕੀ ਟਾਈਮ ਲੱਗ ਗਿਆ, ਕਿ ਇੰਨੇ ਟਾਈਮ ਬਾਅਦ ਇਹ ਫੈਕਟ ਸਾਹਮਣੇ ਕੀਤੇ ਕਿ ਇਸ ਤਰੀਕੇ ਨਾਲ ਚੀਜ਼ਾਂ ਹੋਈਆਂ ਨੇ। ਟੋਟਲੀ ਕਹਿੰਦੇ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਪਰ ਕੁਝ ਕੁ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਹੋਏਗੀ, ਬਾਦਲ ਸਾਹਿਬ ਕਲੀਅਰ ਕਰਨਗੇ ਕਿ ਅਸਲ ਦੇ ਵਿੱਚ ਚੀਜ਼ਾਂ ਕੀ ਸੀਗੀਆਂ। ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰਾ ਸਹਿਯੋਗੀ ਸੁਖਵਿੰਦਰ, ਧੰਨਵਾਦ।